ਵੱਖ ਥਾਵਾਂ ਤੋਂ ਹੁੰਦੇ ਹੋਏ 19 ਪੋਹ ਵਾਲੇ ਦਿਨ ਰਾਏਕੋਟ ਦੀ ਧਰਤੀ ਨੂੰ ਭਾਗ ਲਾਉਂਦੇ ਨੇ। ਉਧਰੋਂ ਅੰਮ੍ਰਿਤ ਵੇਲਾ ਹੁੰਦਾ ਹੈ, ਅੰਮ੍ਰਿਤ ਵੇਲੇ ਇਸ ਸਥਾਨ ਤੇ ਆਉਂਦੇ ਨੇ। ਉਧਰੋਂ ਦਿਨ ਚੜ੍ਹਦਾ ਹੈ। ਨੂਰਾ ਮਾਹੀ ਰਾਏ ਕੱਲੇ ਦਾ ਚਰਵਾਹਾ ਜਿਹੜਾ ਹੈ, ਜਿਹੜਾ ਨੌਕਰ ਹੈ, ਉਹ ਮੱਝੀਆਂ ਚਾਰਨ ਵਾਸਤੇ ਆਉਂਦਾ ਹੈ। ਜਦੋਂ ਮੱਝੀਆਂ ਚਾਰਨ ਵਾਸਤੇ ਆਇਆ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਨੂਰਿਆ ਦੁੱਧ ਛਕਣਾ। ਕਹਿਣ ਲੱਗਾ, ਮਹਾਰਾਜ ਮੈਂ ਤੇ ਜਿਹੜਾ ਹੈ ਆਪਣੇ ਘਰ ਦੇ ਵਿੱਚ ਮੱਝਾਂ ਚੋ ਕੇ ਆਇਆ ਵਾਂ, ਜੇ ਆਖੋ ਤੇ ਘਰੋਂ ਜਾ ਕੇ ਦੁੱਧ ਲਿਆ ਕੇ ਤੁਹਾਨੂੰ ਛਕਾ ਸਕਦਾ ਵਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਕ ਔਂਸਰ ਝੋਟੀ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਨੂਰਿਆ ਉਹਦੇ ਥੱਲੇ ਬੈਠ, ਉਹ ਦੁੱਧ ਦੇਵੇਗੀ। ਸਾਧ ਸੰਗਤ ਜੀ, ਨੂਰਾ ਕਹਿਣ ਲੱਗਾ, ਮਹਾਰਾਜ ਚੋਵਾਂ ਕਾਹਦੇ ਵਿੱਚ? ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ 288 ਛੇਕਾਂ ਵਾਲਾ ਗੰਗਾ ਸਾਗਰ ਦਿੰਦੇ ਨੇ, ਜਿਹਦੇ ਵਿੱਚ ਰੇਤ ਪਾਈਏ ਕਿਰ ਜਾਂਦੀ ਹੈ, ਪਾਣੀ ਪਾਈਏ ਡੁੱਲ੍ਹ ਜਾਂਦਾ ਹੈ, ਪਰ ਦੁੱਧ ਦਾ ਇੱਕ ਤੁਪਕਾ ਵੀ ਉਸ ਗੰਗਾ ਸਾਗਰ ਦੇ ਵਿੱਚੋਂ ਬਾਹਰ ਨਹੀਂ ਸਿੰਮਦਾ, ਬਾਹਰ ਨਹੀਂ ਡੁੱਲਦਾ। ਫਿਰ ਜਦੋਂ ਨੂਰੇ ਮਾਹੀ ਨੇ ਦੁੱਧ ਚੋ ਕੇ ਔਂਸਰ ਝੋਟੀ ਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਤਿੰਨਾਂ ਸਿੱਖਾਂ ਨੂੰ ਛਕਾਉਣਾ ਕੀਤਾ, ਦੁੱਧ ਛਕਾ ਕਰਕੇ ਆਪਣੇ ਮਾਲਕ ਰਾਏ ਕੱਲੇ ਦੇ ਪਾਸ ਗਿਆ, ਜਾ ਕੇ ਸਾਰੀ ਘਟਨਾ ਦੱਸੀ, ਜੋ ਘਟਨਾ ਕਰਮ ਵਾਪਰਿਆ ਉਹ ਦੱਸਿਆ ਕਿ ਕਿਵੇਂ ਸਤਿਗੁਰੂ ਜੀ ਨੇ ਮੇਰੇ ਤੇ ਕਿਰਪਾ ਕੀਤੀ ਹੈ, ਇੱਕ ਔਂਸਰ ਝੋਟੀ ਦਾ ਦੁੱਧ ਚਵਾ ਕੇ ਛਕਿਆ। ਰਾਏ ਕੱਲਾ ਨੰਗੇ ਪੈਰੀਂ ਆ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਚਰਨਾਂ ਤੇ ਆ ਕੇ ਨਮਸਕਾਰ ਕਰਦਾ। ਨਮਸਕਾਰ ਕਰਕੇ ਕਹਿਣ ਲੱਗਾ, ਮਹਾਰਾਜ ਆਪ ਜੀ ਦੇ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋਏ? ਕਿਉਂਕਿ ਸਾਧ ਸੰਗਤ ਜੀ ਇਹਦੀ ਰੋਪੜ ਦੇ ਵਿੱਚ ਜਿਹੜੀ ਹੈ ਕੁਰਮਾਚਾਰੀ ਹੈ, ਉਧਰੋਂ ਖਬਰਾਂ ਆ ਚੁੱਕੀਆਂ ਨੇ ਕਿ ਜੇ ਸਤਿਗੁਰੂ ਜੀ ਤੁਹਾਡੇ ਪਾਸ ਆਉਣ ਤੇ ਤੁਸੀਂ ਉਹਨਾਂ ਦੀ ਜਿਹੜਾ ਹੈ ਤਨ ਮਨ ਧਨ ਦੇ ਨਾਲ ਸੇਵਾ ਕਰਨੀ ਹੈ। ਇਸੇ ਤਰ੍ਹਾਂ ਜਿਹੜਾ ਹੈ ਰਾਏ ਕੱਲੇ ਨੇ ਸਾਰੀ ਵਿਥਿਆ ਦੱਸੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਰਾਏ ਕੱਲੇ ਇਹ ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੋਣਾ ਸੀ ਤੇ ਉਸੇ ਤਰ੍ਹਾਂ ਹੁੰਦਾ ਪਿਆ ਏ। ਜਦੋਂ ਇੰਨੀ ਗੱਲ ਕਹੀ, ਰਾਏ ਕੱਲਾ ਸਤਿਗੁਰੂ ਜੀ ਨੂੰ ਕਹਿਣ ਲੱਗਾ, ਸਤਿਗੁਰੂ ਜੀ ਕਹਿਣ ਲੱਗੇ, ਰਾਏ ਕੱਲੇ ਖਬਰ ਮੰਗਾਉਣੀ ਹੈ ਤੇ ਕੋਈ ਭਰੋਸੇਯੋਗ ਬੰਦਾ ਭੇਜ। ਕਹਿਣ ਲੱਗਾ, ਮਹਾਰਾਜ ਮੇਰਾ ਭਰੋਸੇਯੋਗ ਕੇਵਲ ਨੂਰਾ ਮਾਹੀ ਹੈ, ਜਿਹਨੇ ਆਪ ਜੀਆਂ ਨੂੰ ਔਂਸਰ ਝੋਟੀ ਦਾ ਦੁੱਧ ਚੋ ਕੇ ਛਕਾਇਆ ਹੈ ਤੇ ਇਹਦੀ ਭੈਣ ਨੂਰਾਂ ਜਿਹੜੀ ਹੈ ਉਹ ਸਰਹੰਦ ਦੀ ਧਰਤੀ ਤੇ ਵਿਆਹੀ ਹੋਈ ਹੈ। ਨੂਰਾ ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਥਾਪੜਾ ਲੈ ਕਰਕੇ ਸਰਹੰਦ ਦੀ ਧਰਤੀ ਤੇ ਆਪਣੀ ਭੈਣ ਦੇ ਪਾਸ ਜਾਂਦਾ ਹੈ ਤੇ ਜਾਂਦਿਆਂ ਨੂੰ ਜਦੋਂ ਅੱਗੇ ਭੈਣ ਦੇ ਕੋਲ ਜਾਂਦਾ ਹੈ ਨਾ, ਅੱਜ ਵੀ ਭੈਣਾਂ ਤੇ ਭਰਾਵਾਂ ਦਾ ਆਪਸ ਦੇ ਵਿੱਚ ਬੜਾ ਪਿਆਰ ਹੁੰਦਾ ਹੈ। ਭੈਣ ਬੜਾ ਚਾਅ ਕਰਦੀ ਹੈ ਕਿ ਮੇਰਾ ਭਰਾ ਆਇਆ ਹੈ। ਅੱਜ ਇਹ ਭੈਣ ਦੇ ਘਰ ਗਿਆ, ਭੈਣ ਨੇ ਅੱਗੋਂ ਕਿਸੇ ਤਰ੍ਹਾਂ ਦਾ ਕੋਈ ਚਾਅ ਨਾ ਕੀਤਾ ਤੇ ਸਾਰੀ ਭੈਣ ਨੂੰ ਮਿਲ ਕੇ ਕਹਿਣ ਲੱਗਾ ਕਿ ਅੱਜ ਮੈਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਰਾਏਕੋਟ ਦੀ ਧਰਤੀ ਤੋਂ ਭੇਜਿਆ ਏ, ਮੈਂ ਉਹਨਾਂ ਦੇ ਸਾਹਿਬਜ਼ਾਦਿਆਂ ਦੀ ਖਬਰ ਲੈਣ ਵਾਸਤੇ ਆਇਆ। ਭੈਣ ਨੂਰਾਂ ਜਿਹੜੀ ਹੈ ਰੋ ਕੇ ਵਿਥਿਆ ਦੱਸਦੀ ਹੈ। ਦੋਵਾਂ ਨੂਰਾਂ ਮਾਹੀ ਜਿਹੜਾ ਹੈ ਵਿਥਿਆ ਸੁਣਦਾ ਏ, ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਕਰਕੇ ਹੰਝੂ ਵਗਦੇ ਪਏ ਨੇ। ਜਦੋਂ ਹੰਝੂ ਵਗਦੇ ਨੇ ਤੇ ਸਾਰੀ ਵਿਥਿਆ ਦੱਸਦੀ ਹੈ ਕਿ ਜ਼ਾਲਮਾਂ ਨੇ ਇੱਟ ਭੰਨਣ ਦੀ ਥਾਂ ਦੇ ਉੱਤੇ ਸਾਹਿਬਜ਼ਾਦਿਆਂ